ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਸਿੱਧ ਗਾਇਕ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਕੌਰ ਦੀ ਯਾਦ ਵਿੱਚ ਹਰ ਸਾਲ ਜਿਹੜਾ ਮੇਲਾ ਕਰਾਇਆ ਜਾਂਦਾ, ਇਸ ਵਾਰ ਇਹ ਮੇਲਾ 8 ਮਾਰਚ ਨੂੰ ਦੁੱਗਰੀ ਪਿੰਡ ਵਿਖੇ ਜਿਹੜਾ ਹੋ ਰਿਹਾ, ਉਹਦੇ ਵਾਸਤੇ ਅੱਜ ਇਹ ਪ੍ਰੈਸ ਕਾਨਫਰੰਸ ਕਰੀ ਗਈ ਹੈ ਤਾਂ ਕਿ ਲੋਕਾਂ ਨੂੰ, ਅਸੀਂ ਪੰਜਾਬੀਆਂ ਨੂੰ ਦੱਸ ਸਕੀਏ ਕਿ ਜਿਸ ਮਹਾਨ ਗਾਇਕ ਦੀ ਸੱਭਿਆਚਾਰ ਨੂੰ ਐਡੀ ਵੱਡੀ ਦੇਣ ਹੈ, ਅਸੀਂ ਉਹਨਾਂ ਦੀ ਯਾਦ ਮਨਾ ਰਹੇ ਹਾਂ। ਉਹਦੇ ਵਿੱਚ ਵੱਡੇ ਵੱਡੇ ਜਿਹੜੇ ਆਰਟਿਸਟ ਸਮੁੱਚੇ ਪੰਜਾਬ ਦੇ ਵਿੱਚੋਂ ਉਹਨਾਂ ਨੂੰ ਚਾਹੁਣ ਵਾਲੇ ਉਹਦੇ ਵਿੱਚ ਪਹੁੰਚ ਰਹੇ ਨੇ। ਤੁਹਾਨੂੰ ਵੀ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਵੱਡੀ ਗਿਣਤੀ ਵਿੱਚ ਇਸ ਮੇਲੇ ਵਿੱਚ ਆ ਕੇ ਜਿੱਥੇ ਆਪਾਂ ਪੰਜਾਬੀ ਸੱਭਿਆਚਾਰ ਨੂੰ ਅਤੇ ਜਿੱਥੇ ਇਹੋ ਜਿਹੇ ਜਿਹੜੇ ਮਰਹੂਮ ਗਾਇਕ ਨੇ ਸਾਡੇ, ਉਹਨਾਂ ਨੂੰ ਸ਼ਰਧਾ ਦੇ ਸੁਮਨ ਭੇਟ ਕਰੀਏ ਅਤੇ ਉਹਨਾਂ ਦੇ ਜਿਹੜੀਆਂ ਨੇ ਪੰਜਾਬੀ ਮਾਂ ਬੋਲੀ ਨੂੰ ਜੋ ਕੀਤਾ ਹੈ, ਉਹਨਾਂ ਦਾ ਰੋਲ ਆ, ਉਹਦੀ ਸ਼ਲਾਘਾ ਕਰੀਏ।
ਤੁਹਾਡਾ ਵੀ ਸਹਿਯੋਗ ਇਹ ਗਿਣਿਆ ਜਾਣਾ, ਕਿਉਂਕਿ ਤੁਹਾਡੇ ਜ਼ਰੀਏ ਪੂਰੀ ਦੁਨੀਆ ਭਰ ਦੇ ਵਿੱਚ ਇਹ ਆਵਾਜ਼ ਜਾਣੀ ਹੈ। ਜਿਵੇਂ ਮੇਰੇ ਵੱਡੇ ਭਰਾ ਕੁਲਵੰਤ ਸਿੱਧੂ ਸਾਹਿਬ MLA Atamnagar ਉਹਨਾਂ ਨੇ ਦੱਸਿਆ ਕਿ 8 ਮਾਰਚ ਨੂੰ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਕੌਰ ਜੀ ਦੀ 37ਵੀਂ ਬਰਸੀ ਜਿਹੜੀ ਆ ਦੁੱਗਰੀ ਪਿੰਡ ਦੇ ਵਿੱਚ ਮਨਾਈ ਜਾ ਰਹੀ ਹੈ, ਜਿਹਦੇ ਵਿੱਚ ਨਾਮਵਰ ਕਲਾਕਾਰ ਜਿਹੜੇ ਆ ਉਹ ਪਹੁੰਚ ਰਹੇ ਆ। ਔਰ ਸਭ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਪ੍ਰਬੰਧ ਬਹੁਤ ਪੁਖਤਾ ਨੇ, ਸਟੇਜ ਬਹੁਤ ਬਾਕਮਾਲ ਅਸੀਂ ਬਣਾ ਰਹੇ ਹਾਂ, ਟੈਂਟ ਲੱਗ ਰਿਹਾ, ਕੁਰਸੀਆਂ ਲੱਗ ਰਹੀਆਂ ਨੇ, ਕਾਰਪੇਟ ਵਿਛਾਏ ਜਾ ਰਹੇ ਆ ਔਰ ਜਿਹੜੇ ਸਾਡੇ ਮਹਿਮਾਨ ਹੋਣਗੇ ਉਹਨਾਂ ਵਾਸਤੇ ਸੋਫੇ ਲਾਏ ਜਾ ਰਹੇ ਆ, ਸੰਗਤ ਦੇ ਵਾਸਤੇ ਲੰਗਰ ਤਿਆਰ ਕੀਤਾ ਜਾ ਰਿਹਾ ਕਿ ਸੰਗਤ ਜਿਹੜੀ ਆਵੇ ਉਹਦੇ ਵਾਸਤੇ ਪ੍ਰੋਪਰ ਲੰਗਰ ਦਾ ਪ੍ਰਬੰਧ ਹੈ, ਚਾਹ ਦਾ ਪ੍ਰਬੰਧ ਹੈ ਜੀ। ਮੁਹੰਮਦ ਸਦੀਕ ਸਾਹਿਬ ਜਿਹੜੇ ਕਿ ਬਹੁਤ ਵੱਡੇ ਕਲਾਕਾਰ ਨੇ ਪੰਜਾਬ ਦੇ, ਪਹੁੰਚ ਰਹੇ ਆ। ਪਾਲੀ ਦੇਤਵਾਲੀਆ ਸਾਹਿਬ ਤੁਸੀਂ ਸਾਰੇ ਜਾਣਦੇ ਹੋ, ਜਸਵੰਤ ਸੰਧੀਲਾ ਸਾਹਿਬ, ਸਾਡੀ ਨਵੀਂ ਕੁੜੀ ਜਿਹੜੀ ਹੈ ਜੀ ਹੁਣੇ ਸਟਾਰ ਬਣੀ ਹੈ ਜੀ, ਜੈਸਮੀਨ ਅਖਤਰ, ਜੈਲੀ, ਆਪਣੇ ਕਰਮਜੀਤ ਕੰਮੋ ਤੇ ਸਾਰਥੀ ਕੇ ਹੈ ਜੀ, ਗਿੱਲ ਹਰਦੀਪ ਸਾਹਿਬ ਨੇ, ਭੁਪਿੰਦਰ ਗਿੱਲ ਸਾਹਿਬ ਨੇ, ਬੂਟਾ ਮੁਹੰਮਦ ਸਾਹਿਬ ਨੇ, ਸਾਰੇ ਜਿਹੜੇ ਜੀ ਬਾਕਮਾਲ ਆਰਟਿਸਟ ਇਹਦੇ ਵਿੱਚ ਪਹੁੰਚ ਰਹੇ ਆ। ਔਰ ਇਸ ਮੇਲੇ 'ਤੇ ਅਸੀਂ ਇੱਕ ਪਹਿਲੀ ਵਾਰੀ ਪਿਰਤ ਸ਼ੁਰੂ ਕਰ ਰਹੇ ਹਾਂ ਕਿ ਅਸੀਂ ਇੱਕ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਕੌਰ ਜੀ ਦੇ ਨਾਂ 'ਤੇ ਇੱਕ ਸਨਮਾਨ ਜਿਹੜਾ ਜੀ ਅਵਾਰਡ ਸ਼ੁਰੂ ਕਰ ਰਹੇ ਹਾਂ। ਇਹ ਪਹਿਲਾ ਅਵਾਰਡ ਜਿਹੜਾ ਜੀ ਅਸੀਂ ਐਜ ਏ ਗੀਤਕਾਰ ਜਸਬੀਰ ਗੁਣਾ ਚੌਰੀਆ, ਜਿਨ੍ਹਾਂ ਦੇ ਵੱਡੇ ਗੀਤ ਜਿਹੜੇ ਆ ਇੰਡਸਟਰੀ, ਪੰਜਾਬੀ ਇੰਡਸਟਰੀ ਦੇ ਵਿੱਚ ਆਏ ਨੇ ਔਰ ਸੁਪਰ ਹਿੱਟ ਹੋਏ ਨੇ ਜੀ, ਜਸਬੀਰ ਗੁਣਿਆ ਚੌਰੀਆ ਜੀ ਦੇ ਗੀਤ ਜਿਹੜੇ ਆ ਪਾਪੂਲਰ ਹੋਏ ਆ, ਉਹਨਾਂ ਨੂੰ ਅਸੀਂ ਵਿਸ਼ੇਸ਼ ਤੌਰ 'ਤੇ 8 ਮਾਰਚ ਨੂੰ ਅਮਰ ਸਿੰਘ ਚਮਕੀਲਾ ਅਵਾਰਡ ਦੇ ਨਾਲ ਸਨਮਾਨਿਤ ਕਰ ਰਹੇ ਹਾਂ। ਇਸ ਤੋਂ ਇਲਾਵਾ ਬਲਕਾਰ ਅਣਖੀਲਾ ਤੇ ਬੀਬੀ ਮਨਜਿੰਦਰ ਗੁਲਸ਼ਨ, ਉਹਨਾਂ ਦਾ ਵੀ ਅਸੀਂ, ਕਿਉਂਕਿ ਦੁਗਾਣਾ ਜੋੜੀ ਅੱਜ ਦੀ ਨੰਬਰ 1 ਜੋੜੀ ਆ ਪੰਜਾਬ ਦੀ, ਉਹਨਾਂ ਦਾ ਵੀ ਅਸੀਂ ਵਿਸ਼ੇਸ਼ ਜਿਹੜਾ ਸਨਮਾਨ ਅਸੀਂ ਕਰ ਰਹੇ ਹਾਂ। ਇੱਕ ਅਸੀਂ ਸਮਾਜ ਸੇਵੀ ਦੀ ਵੀ ਚੋਣ ਕਰ ਰਹੇ ਹਾਂ ਕਿ ਉਹਨਾਂ ਦਾ ਵੀ ਸਨਮਾਨ ਜਿਹੜਾ ਕੀਤਾ ਜਾਵੇ, ਤਾਂ ਕਿ ਅਮਰ ਸਿੰਘ ਚਮਕੀਲਾ ਜੀ ਜਿੱਡਾ ਵੱਡਾ ਨਾਂ ਸੀ, ਜਿੱਡਾ ਵੱਡਾ ਉਹਨਾਂ ਦਾ ਕੱਦ ਹੈ, ਅੱਜ ਵੀ ਕੱਦ ਹੈ। ਮੈਨੂੰ ਇਹ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਅੱਜ ਵੀ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਕੌਰ ਜੀ ਜਿਉਂਦੇ ਸਿੰਗਰਾਂ ਨਾਲੋਂ ਵੱਧ ਵਿਕਦੇ ਨੇ ਜੀ। ਮਾਹੀ ਸ਼ਰਮਾ ਜੀ ਜਿਹੜੀ ਅਦਾਕਾਰਾ ਨੇ ਉਹ ਵਿਸ਼ੇਸ਼ ਤੌਰ 'ਤੇ ਪਹੁੰਚ ਰਹੇ ਆ, ਅਮਨ ਰੋਜੀ ਜੀ ਸਾਡੇ ਵਿਸ਼ੇਸ਼ ਮਹਿਮਾਨ ਨੇ ਉਹ ਪਹੁੰਚ ਰਹੇ ਆ, ਔਰ ਕੁਲਵੰਤ ਸਿੱਧੂ ਸਾਹਿਬ ਸਾਡੇ ਜਿਹੜੇ ਚੇਅਰਮੈਨ ਵੀ ਨੇ ਜੀ, ਇਸ ਸੰਸਥਾ ਦੇ ਉਪ ਚੇਅਰਮੈਨ ਵੀ ਨੇ, ਔਰ ਸਾਡੇ ਮੇਅਰ ਇੰਦਰਜੀਤ ਕੌਰ ਲੁਧਿਆਣਾ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚਣਗੇ। ਸੋ ਸਭ ਨੂੰ ਬੇਨਤੀ ਹੈ, ਬੀਬੀ ਗੁਰਮੇਲ ਕੌਰ ਜੀ ਵੱਲੋਂ, ਸਾਡੀ ਬੱਚੀ ਅਮਨ, ਕਮਲ, ਸਾਰਾ ਪਰਿਵਾਰ ਚਮਕੀਲਾ ਜੀ ਦਾ, ਸਭ ਵੱਲੋਂ ਬੇਨਤੀ ਹੈ ਕਿ ਜਿੱਥੇ ਵੀ ਜਿੱਥੇ ਤੁਸੀਂ ਚਮਕੀਲਾ ਸਾਹਿਬ ਨੂੰ ਪਿਆਰ ਕਰਦੇ ਹੋ, 8 ਮਾਰਚ ਨੂੰ ਜ਼ਰੂਰ ਸਮਾਂ ਕੱਢਿਓ। ਇਹ ਸਵੇਰੇ 10-11 ਵਜੇ ਪ੍ਰੋਗਰਾਮ ਸ਼ੁਰੂ ਹੋ ਜਾਣਾ, ਸ਼ਾਮ ਨੂੰ 7-8 ਵਜੇ ਤੱਕ ਚੱਲਣਾ। ਬਾਕਮਾਲ ਆਰਟਿਸਟ ਪਹੁੰਚ ਰਹੇ ਆ। ਤੁਹਾਡੇ ਬੈਠਣ ਵਾਸਤੇ, ਤੁਹਾਡੇ ਪਾਣੀ, ਚਾਹ ਪਾਣੀ, ਲੰਗਰ ਸਭ ਦੀ ਵਿਵਸਥਾ ਕੀਤੀ ਹੋਈ ਹੈ। ਸਿਕਿਉਰਿਟੀ ਦਾ ਪ੍ਰੋਪਰ ਪ੍ਰਬੰਧ ਕੀਤਾ ਹੋਇਆ ਜੀ। ਸੋ ਤੁਸੀਂ ਸਾਰੇ ਆਓ ਤੇ ਚਮਕੀਲਾ ਸਾਹਿਬ ਨੂੰ ਆਪਾਂ ਸਾਰੇ ਮਿਲ ਕੇ ਯਾਦ ਕਰੀਏ।
ਮੈਂ ਬਸ ਇਹੀ ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਫਾਦਰ ਸਾਹਿਬ ਜੀ ਬਰਸੀ ਹੈ, 37ਵੀਂ ਬਰਸੀ ਹੈ, ਕਿ ਸਾਰੇ ਜਾਣੇ ਪਹੁੰਚੋ ਤੇ ਮੇਲੇ ਨੂੰ ਹੁੰਮ ਹੁਮਾ ਕੇ ਰੌਣਕਾਂ ਵਧਾਓ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅਸੀਂ ਬਹਿ ਜਾਂਗੇ ਬਸ ਐਂ।
ਮੈਂ ਉਸਤਾਦ ਜੀ ਬਾਰੇ ਇੱਕ ਗੱਲ ਕਹਾਂਗਾ ਕਿ ਉਸਤਾਦ ਜੀ ਇੱਕ ਅਜਿਹੇ ਕਲਾਕਾਰ ਹੋਏ ਜਿਨ੍ਹਾਂ ਦੇ ਉੱਤੇ ਅੱਜ ਸਾਨੂੰ ਫਖਰ ਹੈ ਔਰ ਸਾਡੇ ਸਾਰੇ ਪਰਿਵਾਰ ਨੂੰ ਫਖਰ ਹੈ, ਬਹੁਤ ਮਾਣ ਹੈ, ਕਿਉਂਕਿ ਅੱਜ ਮੇਰੇ ਖਿਆਲ ਪਹਿਲਾ ਕਲਾਕਾਰ ਨੇ ਜਿਨ੍ਹਾਂ ਦੇ ਉੱਤੇ ਜਿਹਨੂੰ ਵਰਲਡ ਦੇ ਵਿੱਚ ਪਹਿਚਾਣ ਬਣਾਈ ਪੰਜਾਬੀ ਦੀ, ਪੰਜਾਬੀਅਤ ਦੀ ਅਤੇ ਪੰਜਾਬੀ ਸੱਭਿਆਚਾਰ ਦੀ। ਪਹਿਲੀ ਵਾਰ ਕਿਸੇ ਕਲਾਕਾਰ ਦੇ ਉੱਤੇ, ਪੰਜਾਬੀ ਕਲਾਕਾਰ ਉੱਤੇ ਜਿਹੜੀ ਐਡੇ ਵੱਡੇ ਪੱਧਰ 'ਤੇ ਫਿਲਮ ਬਣੀ, ਦਲਜੀਤ ਨੇ ਫਿਲਮ ਬਣਾਈ ਸੀ। ਸੋ ਸਾਨੂੰ ਬੜਾ ਮਾਣ ਹੈ ਉਸਤਾਦ ਜੀ 'ਤੇ। ਸੋ ਮੇਲੇ ਦੇ ਬਾਰੇ ਮੇਰੇ ਖਿਆਲ ਦੱਸ ਦਿੱਤਾ ਸਾਰੇ ਵੀਰਾਂ, ਦੋਨਾਂ ਵੀਰਾਂ ਨੇ, ਅਤੇ ਮੈਂ ਫਿਰ ਸਾਰੀ ਆਡੀਅੰਸ ਨੂੰ ਬੇਨਤੀ ਕਰਾਂਗਾ ਕਿ ਭਾਈ ਬੜੇ ਅੱਛੇ ਅੱਛੇ ਕਲਾਕਾਰ ਇਸ ਮੇਲੇ ਵਿੱਚ ਸ਼ਿਰਕਤ ਕਰਨ ਜਾ ਰਹੇ ਹੈ।
ਜੀ।
ਜਿਹੜਾ 8 ਮਾਰਚ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਤੇ ਪੂਰੇ ਸਾਡੇ ਹਿੰਦੁਸਤਾਨ ਦੀ ਸ਼ਾਨ ਅਮਰ ਸਿੰਘ ਚਮਕੀਲਾ ਜੀ ਦੀ ਤੇ ਬੀਬੀ ਅਮਰਜੋਤ ਕੌਰ ਜੀ ਦੀ ਜਿਹੜੀ ਬਰਸੀ ਆ, ਉਹਦੇ ਸੰਬੰਧ ਵਿੱਚ ਦੁੱਗਰੀ ਪਿੰਡ ਵਿੱਚ ਮੇਲਾ ਕਰਵਾਇਆ ਜਾ ਰਿਹਾ ਵਾ। ਤੇ ਮੈਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ, ਜਿਹੜੇ ਵੀ ਬੰਦੇ ਸੱਭਿਆਚਾਰ ਨੂੰ ਪਸੰਦ ਕਰਦੇ ਆ, ਤਾਂ ਜਿਹੜੇ ਬੰਦੇ ਇਸ ਕਲਾਕਾਰ ਨਾਲ ਜੁੜੇ ਹੋਏ ਆ, ਉਹਨਾਂ ਨੂੰ ਮੈਂ ਦੁੱਗਰੀ ਵਿੱਚ ਆਉਣ ਲਈ ਨਿਯੋਤਾ ਦੇਣਾ, ਇਨਵਾਈਟ ਕਰਦਾ। ਬੜੇ ਪੁਖਤਾ ਪ੍ਰਬੰਧ ਕੀਤੇ ਆ ਸਾਡੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦੀ ਪਹਿਲ ਕਦਮੀ ਨਾਲ ਤੇ ਨਾਲ ਨਾਭਾ ਦੇ ਐਮਐਲਏ ਸ਼੍ਰੀ ਸਰਦਾਰ ਦੇਵ ਮਾਨ ਜੀ ਇਹਦੇ ਵਿੱਚ ਪੂਰੇ ਆਪਣੇ ਜ਼ੋਰਾਂ ਨਾਲ ਲੱਗੇ ਹੋਏ ਆ ਤੇ ਪੂਰਾ ਸ਼ਾਸਨ ਤੇ ਪ੍ਰਸ਼ਾਸਨ ਇਸ ਮੇਲੇ ਵਿੱਚ ਰਹੂਗਾ। ਬੜੇ ਵਧੀਆ ਪ੍ਰਬੰਧ ਨੇ, ਆਉਣ ਜਾਣ ਦਾ, ਬੰਦਿਆਂ ਦੇ ਖਾਣ ਪੀਣ ਦਾ, ਰੋਟੀ ਦਾ, ਪਾਣੀ ਦਾ, ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ। ਤੇ ਆਓ ਤੇ ਉਹਨਾਂ ਜਿਹੜੀਆਂ
ਤੁਹਾਡੇ ਇਲਾਕੇ 'ਚ ਹੋ ਰਿਹਾ, ਲੱਗ ਰਿਹਾ ਕਿ ਮਾਣ ਹੈ ਤੁਹਾਡੇ ਇਲਾਕੇ 'ਚ ਤੁਹਾਡਾ?
ਬਹੁਤ ਸਾਡਾ ਇਲਾਕੇ ਦਾ ਮਾਣ ਤਾਂ ਜੀ, ਜਦੋਂ ਅਮਰ ਸਿੰਘ ਚਮਕੀਲਾ ਇੱਥੇ ਪੈਦਾ ਹੋਇਆ, ਦੁੱਗਰੀ ਦੀ ਮਾਣ ਤਾਂ ਉਦੋਂ ਹੀ ਬਹੁਤ ਵੱਧ ਗਿਆ। ਦੁੱਗਰੀ ਜਿਹੜਾ ਪਿੰਡ ਆ, ਇਹ ਜਾਣਿਆ ਜਾਂਦਾ ਅਮਰ ਸਿੰਘ ਚਮਕੀਲਾ ਜੀ ਦੇ ਨਾਮ ਨਾਲ। ਤੇ ਮੈਨੂੰ ਹੋਰ ਇੱਕ ਦੱਸਦੇ ਹੋਏ ਤੁਹਾਨੂੰ ਬੜਾ ਫਖਰ ਮਹਿਸੂਸ ਹੋ ਰਿਹਾ ਵੀ ਪਿਛਲੇ 37 ਸਾਲਾਂ ਤੋਂ ਕਿਸੇ ਨੇ ਇਸ ਚੀਜ਼ ਦੀ ਸੁੱਧ ਨਹੀਂ ਲਈ, ਜਿਹੜੀ ਹੁਣ ਇੱਕ ਅਮਰ ਸਿੰਘ ਚਮਕੀਲਾ ਜੀ ਦੇ ਨਾਮ ਦਾ ਗੇਟ ਬਣ ਜਾ ਰਿਹਾ, ਉਹਨਾਂ ਦਾ ਚੌਂਕ ਬਣ ਜਾ ਰਿਹਾ। ਤੇ ਉਹਨਾਂ ਲਈ ਮੈਂ ਐਮਐਲਏ ਸਾਹਿਬ, ਦੋਨਾਂ ਐਮਐਲਏ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਤਿ ਸ਼੍ਰੀ ਅਕਾਲ ਜੀ। ਸਮੁੱਚੀ ਪ੍ਰੈਸ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਜੀ ਸਮੁੱਚੇ ਕਲੱਬ ਨੇ ਸਾਡੇ ਜੀ ਆਇਆਂ ਕਹਿੰਦਾ। ਮੈਂ ਬਲਤੇਜ ਸਰਾਂ, ਅਮਰ ਸਿੰਘ ਚਮਕੀਲਾ ਔਰ ਬੀਬੀ ਅਮਰਜੋਤ ਜਿੱਦਾਂ ਜੋ ਸੱਭਿਆਚਾਰਕ ਕਲੱਬ ਹੈ ਉਹਦਾ ਮੈਂ ਪ੍ਰਧਾਨ ਹਾਂ।
ਔਰ ਮੈਂ 37ਵੀਂ ਬਰਸੀ ਦੇ ਸੰਬੰਧ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਆਪਦੇ ਵੱਲੋਂ, ਸਮੁੱਚੇ ਚਮਕੀਲਾ ਪਰਿਵਾਰ ਵੱਲੋਂ, ਸਮੁੱਚੇ ਕਲੱਬ ਵੱਲੋਂ ਸੱਦਾ ਦਿੰਦਾ ਔਰ ਬੜੇ ਮਾਣ ਨਾਲ ਇਹ ਗੱਲ ਦੱਸਣ ਜਾ ਰਿਹਾ ਵੀ ਅਸੀਂ ਪਹਿਲੀ ਵਾਰੀ ਜਿਹੜਾ ਹੈਗਾ ਸੱਭਿਆਚਾਰ ਕਲੱਬ ਵੱਲੋਂ ਇੱਕ ਅਮਰ ਸਿੰਘ ਚਮਕੀਲਾ ਔਰ ਬੀਬਾ ਅਮਰਜੋਤ ਜੀ ਦੇ ਉੱਪਰ ਅਵਾਰਡ ਦੇਣ ਜਾ ਰਹੇ ਹਾਂ ਔਰ ਇੱਕ ਉਹਨਾਂ ਦੇ ਨਾਮ ਦੇ ਉੱਪਰ ਗੀਤਕਾਰ ਦਾ ਅਵਾਰਡ ਜਿਹੜਾ ਹੈਗਾ ਉਹ ਸਰਦਾਰ ਜਸਵੀਰ ਸਿੰਘ ਗੁਣਾਚੌਰ ਜੀ ਨੂੰ ਦੇਣ ਜਾ ਰਹੇ ਹਾਂ। ਔਰ ਅਮਰ ਸਿੰਘ ਚਮਕੀਲਾ ਔਰ ਬੀਬੀ ਅਮਰਜੋਤ ਜੀ ਜਿਹੜਾ ਅਵਾਰਡ ਹੈ ਉਹ ਸਾਡੇ ਬਲਕਾਰ ਅਣਖੀਲਾ ਜੀ, ਮਨਜਿੰਦਰ ਗੁਲ ਸਿੰਘ ਜੀ ਨੂੰ ਦੇਣ ਜਾ ਰਹੇ ਹਾਂ। ਇਹ ਬੜੇ ਮਾਣ ਵਾਲੀ ਗੱਲ ਮੈਂ ਕਹਿ ਸਕਦਾ ਕਿਉਂਕਿ ਅੱਜ ਤੱਕ ਇਸ ਤਰ੍ਹਾਂ ਦਾ ਕੋਈ ਹੋਇਆ ਨਹੀਂ ਸੀ। ਬਾਕੀ ਸਾਡੇ MLA ਸਾਹਿਬ ਦੇਵ ਮਾਨ ਨਾਭਾ ਜੀ ਔਰ ਕੁਲਵੰਤ ਸਿੱਧੂ ਜੀ, ਇਹਨਾਂ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਔਰ ਅਸੀਂ ਮਤਲਬ ਅੱਗੇ ਨਾਲੋਂ ਬਿਹਤਰ ਕਰਨ ਦੀ ਕੋਸ਼ਿਸ਼ ਕਰਾਂਗੇ। ਪ੍ਰੈਸ ਵਾਸਤੇ ਅਲੱਗ ਇਸ ਤਰ੍ਹਾਂ ਦੀ ਗੈਲਰੀ ਪਹਿਲੀ ਵਾਰ ਤੁਹਾਨੂੰ ਦੇਖਣ ਨੂੰ ਮਿਲੂਗੀ ਔਰ ਤੁਹਾਡੇ ਚਾਹ ਪੀਣ ਦਾ, ਹੋਰ ਜਿੰਨੇ ਵੀ ਬਾਹਰੋਂ ਸੰਗਤਾਂ ਆਉਣਗੀਆਂ ਸਾਰਿਆਂ ਲਈ ਜਿਹੜਾ ਹੈਗਾ ਚਾਹ ਪੀਣ ਦਾ, ਖਾਣ ਪੀਣ ਦਾ ਪ੍ਰਬੰਧ ਜਿਹੜਾ ਹੈਗਾ ਵੱਡੇ ਪੱਧਰ 'ਤੇ ਕੀਤਾ ਗਿਆ ਜੀ।
ਸਰਦਾਰ ਕੁਲਵੰਤ ਸਿੰਘ ਸਿੱਧੂ MLA ਹਲਕਾ ਆਤਮਨਗਰ ਤੇ ਬਾਈ ਦੇਵ ਮਾਨ ਜੀ ਤੁਹਾਨੂੰ ਪਹਿਲਾਂ ਦੱਸ ਹੀ ਚੁੱਕੇ ਆ। ਤੇ ਬਾਕੀ ਮੈਂ ਆਪਣੇ ਪਰਿਵਾਰ ਵੱਲੋਂ ਤੇ ਸਾਡੇ ਜਿਹੜਾ ਅਮਰ ਸਿੰਘ ਚਮਕੀਲਾ ਬੀਬਾ ਅਮਰਜੋਤ ਸੱਭਿਆਚਾਰਕ ਕਲੱਬ ਆ, ਉਹਦੇ ਵੱਲੋਂ ਸਾਰੇ ਸਰੋਤੇ ਆ ਜਿਹੜੇ ਤੁਹਾਡੇ ਪ੍ਰੈਸ ਦੇ ਜ਼ਰੀਏ ਸਾਰਿਆਂ ਨੂੰ ਇਹ ਸੱਦਾ ਦੇਣਾ ਚਾਹੁੰਦਾ ਕਿ ਇਸ ਮੇਲੇ 'ਤੇ ਪਹੁੰਚੋ ਤੇ ਅਸੀਂ ਰੌਣਕ ਵਧਾਓ। ਤੇ ਇਸ ਵਾਰ ਥੋੜ੍ਹਾ ਜਿਹਾ ਮੇਲੇ ਦਾ ਜਿਹੜਾ ਸਟੈਂਡਰਡ ਆ ਉਹ ਅਲੱਗ ਹੀ ਤੁਹਾਨੂੰ ਦੇਖਣ ਨੂੰ ਮਿਲੂਗਾ।